ਜਿੰਨਾ ਦੱਬੂਗੇ ਓਨਾ ਉੱਠਾਂਗੇ। ਇਹ ਮਨ ਚੋਂ ਵਹਿਮ ਕੱਢ ਦੇਣ, ਇਹ ਮਨ ਚੋਂ ਵਹਿਮ ਕੱਢ ਦੇਣ। ਮੋਦੀ ਸਰਕਾਰ ਮਰਦਾਬਾਦ, ਮੋਦੀ ਸਰਕਾਰ ਮਰਦਾਬਾਦ, ਮੋਦੀ ਰਿੰਕੂ ਮਰਦਾਬਾਦ।
ਸਹੀ ਮਾਇਨੇ 'ਚ ਜਿਹੜੇ ਵਾਅਦਾ ਖਿਲਾਫੀ ਹੋਈ ਆ, ਜਿਹੜੇ ਵਾਅਦਾ ਖਿਲਾਫੀ ਹੋਈ ਆ, ਮੋਦੀ ਨੇ ਜਿਹੜੇ ਵਾਅਦੇ ਕਰਕੇ ਉਹਨਾਂ ਨੂੰ ਲਾਗੂ ਨਹੀਂ ਕੀਤਾ, MSP ਦੇ ਕਾਨੂੰਨ ਬਣਾਉਣਾ, ਉਹ ਕਾਨੂੰਨ ਨਹੀਂ ਬਣਾਇਆ। ਹੋਰ ਕਈ ਜਿਹੜੇ ਮਸਲੇ ਆ ਉਹ ਜਿਉਂ ਦੇ ਤਿਉਂ ਆ। ਮਜ਼ਦੂਰਾਂ ਦੀ ਦਿਹਾੜੀ 12 ਘੰਟੇ ਕਰਤੀ ਆ।
ਪਰ ਇੱਕ ਗੱਲ ਨਾਹਰ ਸਾਹਿਬ, ਅੱਜ ਉਹ ਅੰਬੇਦਕਰ ਸਾਹਿਬ ਦੇ ਜਿਹੜੇ ਹੈਗਾ ਉੱਥੇ ਆਏ ਸੀਗੇ ਤੇ ਤੁਸੀਂ ਅੱਜ ਵਿਰੋਧ ਕਰਦੇ ਸਹੀ ਲੱਗਦੇ ਆ?
ਸਾਰੇ ਉਹ ਇੱਕ ਮਿੰਟ, ਸਾਰੇ ਇਕੱਲੇ ਅੰਬੇਦਕਰ ਦੇ ਨਹੀਂ ਆਏ, ਉਹ ਸ਼ਹਿਰ ਚਲਾਉਣ ਵਾਲੇ ਆ।
ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਦਾ ਫੈਸਲਾ ਆ ਵੀ ਜਿੱਥੇ ਵੀ ਇਕੱਲੇ ਰਿੰਕੂ ਨਹੀਂ, ਜਿੱਥੇ ਵੀ ਬੀਜੇਪੀ ਦਾ ਕੈਂਡੀਡੇਟ ਜਾਊਗਾ ਉੱਥੇ ਅਸੀਂ ਵਿਰੋਧ ਕਰਨਾ, ਕਿਉਂਕਿ ਸਾਡੇ ਨਾਲ ਵਾਅਦੇ ਕਰਕੇ ਪੂਰੇ ਨਹੀਂ ਕੀਤੇ। ਚਾਹੇ ਉਹ ਲਖੀਮਪੁਰ ਦੇ ਖੀਰੀ ਦੇ ਕਾਤਲ ਹੋਣ, ਚਾਹੇ ਐਮਐਸਪੀ ਦੇ ਕਾਨੂੰਨ ਬਣਾਉਣ ਦਾ ਮਸਲਾ ਹੋਵੇ, ਚਾਹੇ ਮਜ਼ਦੂਰਾਂ ਦੇ 12 ਘੰਟੇ ਦਿਹਾੜੀ ਕਰਨ ਦਾ ਮਸਲਾ ਹੋਵੇ, ਚਾਹੇ 15-15 ਲੱਖ ਰੁਪਇਆ ਖਾਤੇ 'ਚ ਪਾਉਣ ਦਾ ਮਸਲਾ ਹੋਵੇ, ਇਹ ਕੁਝ ਮਸਲੇ ਜਿਹੜੇ ਆ ਇਹ ਹੱਲ ਨਹੀਂ ਕੀਤੇ ਗਏ, ਉਹਦੇ ਕਰਕੇ ਵਿਰੋਧ ਪ੍ਰਦਰਸ਼ਨ ਆ।
ਇਹ ਕਦੋਂ ਤੱਕ ਚੱਲਦਾ ਰਹੇਗਾ ਪ੍ਰਦਰਸ਼ਨ?
ਵਿਰੋਧ ਪ੍ਰਦਰਸ਼ਨ ਦਾ ਜਿਹੜਾ ਆਹ ਹੁਣ ਰੌਲਾ ਪਾਇਆ, ਇਹ ਬਾਬਾ ਸਾਹਿਬ ਅੰਬੇਦਕਰ ਦਾ ਮਤਲਬ ਇੱਕ ਮੂਹਰੇ ਮਸਲਾ ਹੀ ਖੜਾ ਕੀਤਾ ਗਿਆ ਰੌਲਾ ਪਾਉਣ ਲਈ।
ਨਹੀਂ ਨਹੀਂ ਨਹੀਂ,
ਤੁਸੀਂ ਉਹਨਾਂ ਤੋਂ ਤਾਂ ਨਹੀਂ ਰੋਕਿਆ ਉਹਨਾਂ ਨੂੰ?
ਨਹੀਂ, ਉਹਨਾਂ ਤੋਂ ਨਹੀਂ ਰੋਕਿਆ ਸੀ ਅਸੀਂ ਨਹੀਂ ਰੋਕਿਆ।
ਤੁਹਾਡਾ ਵਿਰੋਧ ਭਾਜਪਾ ਦੇ ਕੈਂਡੀਡੇਟ ਦਾ, ਉਹਨਾਂ ਦਾ ਕਹਿਣਾ ਹੈ ਸਾਨੂੰ ਰੋਕਿਆ ਗਿਆ।
ਅਸੀਂ ਹਾਂ ਅਸੀਂ ਸੁਣੋ, ਅਸੀਂ ਸੁਣੋ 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 ਮੇਰੀ ਗੱਲ, ਮੇਰੀ ਗੱਲ ਸੁਣੋ।
ਉਹ ਕਹਿੰਦੇ ਸਾਨੂੰ ਉੱਥੇ ਰੋਕਿਆ ਗਿਆ ਆ।
ਅਸੀਂ ਤਾਂ ਇਸ ਗੱਲ ਦਾ ਵੀ ਵਿਰੋਧ ਕਰਦੇ ਹਾਂ ਜਿਹੜਾ ਬਾਬਾ ਸਾਹਿਬ ਦੀ ਨਿਰਦੇਸ਼ਨਾ ਹੇਠ ਜਿਹੜਾ ਸੰਵਿਧਾਨ ਬਣਿਆ, ਉਹ ਸੰਵਿਧਾਨ ਨੂੰ ਬੀਜੇਪੀ ਤਹਿਸ ਨਹਿਸ ਕਰ ਰਹੀ ਆ। ਇੱਥੇ ਡਾਕਟਰ ਬਾਬਾ ਸਾਹਿਬ ਦੇ ਬੁੱਤ ਆਣ ਕੇ ਹਾਰ ਪਾਉਣ ਦਾ ਮਤਲਬ ਹੈ ਲੋਕਾਂ ਨੂੰ ਫੁੱਦੂ ਬਣਾਉਣਾ, ਕਿਉਂਕਿ ਉਹਨਾਂ ਦਾ ਜਿਹੜਾ ਬਣਿਆ ਬਣਾਇਆ ਸੰਵਿਧਾਨ ਆ, ਉਹਨਾਂ ਦੀ ਨਿਰਦੇਸ਼ਨਾ ਹੇਠ ਬਣਿਆ। ਉਹ ਸੰਵਿਧਾਨ ਭਾਰਤੀ ਸੰਵਿਧਾਨ ਦੇ ਰਚੇਤਾ ਆ, ਉਹਨਾਂ ਦੇ ਆਣ ਕੇ ਸਟੈਚੂ ਦੇ ਆਣ ਕੇ ਹਾਰ ਪਾਉਣੇ, ਇਹ ਇੱਕ ਕਿਸਮ ਦਾ ਉਹਨਾਂ ਨੂੰ ਇਹ ਜਾਣੀ ਉਹਨਾਂ ਦੇ ਪੈਰੋਕਾਰਾਂ ਨੂੰ ਸਾਨੂੰ ਇਹ ਬੇਵਕੂਫ ਬਣਾਉਣ ਵਾਲਾ ਮਸਲਾ, ਗੁੰਮਰਾਹ ਕਰਨ ਦਾ ਮਸਲਾ।
ਗੁੰਮਰਾਹ ਕਰਨ ਦੀ ਗੱਲ
ਕੀ ਕਹਿਣਾ ਚਾਹੋਗੇ?
ਦੇਖੋ, ਇਹ ਲੋਕ ਜਦੋਂ ਦਾ ਇਹਨਾਂ ਨੇ ਜਦੋਂ ਦਾ ਕਹਿੰਦੇ ਅਕਾਲੀ ਦਲ ਨਾਲ ਸਮਝੌਤਾ ਹੁੰਦਾ ਸੀਗਾ, ਜਦੋਂ ਦਾ ਭਾਜਪਾ ਨੇ ਵੋਟਾਂ ਲੈਣੀਆਂ ਹੁੰਦੀਆਂ ਸੀਗੀਆਂ, ਉਦੋਂ ਦਾ 9 ਮਾਸ ਦਾ ਰਿਸ਼ਤਾ ਕਹਿੰਦੇ ਹੁੰਦੇ ਸੀਗੇ। ਅੱਜ ਇਹਨਾਂ ਨੇ ਜਦੋਂ ਭਾਜਪਾ ਦੀ ਸਰਕਾਰ ਡਿੱਗਦੀ ਸੀ, ਉਦੋਂ ਪੰਜਾਬ ਦੇ ਲੋਕਾਂ ਨੇ ਸਾਡੇ ਨੇ ਬਿਨਾਂ ਸ਼ਰਤੋਂ ਹਮਾਇਤ ਦੇ ਕੇ ਸਰਕਾਰਾਂ ਦੀਆਂ ਬਚਾਉਂਦੇ ਰਹੇ ਆ। ਅੱਜ ਇਹ ਕਿਸਾਨ ਗੁੰਡੇ ਬਣ ਗਏ ਆ। ਜਦੋਂ ਦੇਸ਼ ਭੁੱਖਮਰੀ ਦਾ ਸ਼ਿਕਾਰ ਹੋ ਰਿਹਾ ਸੀਗਾ, ਉਦੋਂ ਦੇਸ਼ ਦਾ ਪੂਰਾ ਢਿੱਡ ਭਰਨ ਦੇ ਲਈ ਇਹਨਾਂ ਨੇ ਆਪਣੀਆਂ ਜ਼ਮੀਨਾਂ ਬਰਬਾਦ ਕਰ ਲਈਆਂ, ਬੰਜਰ ਕਰ ਲਈਆਂ। ਉਦੋਂ ਅਸੀਂ ਚੰਗੇ ਸੀਗੇ, ਅੱਜ ਅਸੀਂ ਵਿਰੋਧੀ ਹੋ ਗਏ ਆ। ਇਸ ਕਰਕੇ ਅਸੀਂ ਭਾਜਪਾ ਦਾ ਵਿਰੋਧ ਕਰਦੇ, ਮੋਦੀ ਦਾ ਕਰਦੇ ਆ, ਕਿਉਂਕਿ ਸਾਡੇ ਨਾਲ ਵਾਅਦਾ ਕੀਤਾ ਸੀ ਐਮਐਸਪੀ ਦਾ ਕਾਨੂੰਨ ਬਣਾਉਂਗਾ, 20 ਤੋਂ 20 ਬਿਜਲੀ ਦਾ ਬਿੱਲ ਜਿਹੜਾ ਉਹ ਲੈ ਕੇ ਆਉਂਗਾ, ਉਹ ਨਹੀਂ ਲਿਆਉਂਗਾ ਦੁਬਾਰਾ।
ਰਿੰਕੂ ਜੀ ਨੂੰ ਸਵਾਲ।
ਤੇ ਨਮਨ ਕਰਨ ਦੇ ਲਈ ਇੱਥੇ ਆਏ ਆ ਔਰ ਇਹਨਾਂ ਨੇ ਇੱਥੇ ਆ ਕੇ ਵਿਰੋਧ ਕੀਤਾ। ਸਾਨੂੰ ਨਮਨ ਕਰਨ ਦੇ ਲਈ ਜਿਹੜਾ ਉਹਦੇ ਰਸਤੇ ਦੇ ਵਿੱਚ ਰੁਕਾਵਟ ਬਣਿਆ ਔਰ ਘੱਟੋ ਘੱਟ ਸਾਨੂੰ ਇੱਥੇ ਅੱਜ 20 ਮਿੰਟ ਲੱਗੇ ਮੱਥਾ ਟੇਕਣ ਲਈ। ਮੈਂ ਪੁੱਛਣਾ ਚਾਹੁੰਦਾ ਇਹਨਾਂ ਕਿਸਾਨ ਭਰਾਵਾਂ ਨੂੰ ਕਿ ਤੁਹਾਨੂੰ ਇਹੀ ਸਿੱਖਿਆ ਦਿੱਤੀ ਗਈ ਹੈ ਕਿ ਤੁਸੀਂ ਦਲਿਤ ਭਰਾਵਾਂ ਦਾ ਅਪਮਾਨ ਕਰੋ? ਕਿ ਤੁਸੀਂ ਭੀਮ ਰਾਓ ਅੰਬੇਦਕਰ ਸਾਹਿਬ ਦੇ ਜਿਹੜੇ ਅੱਜ ਇੱਥੇ ਨਮਨ ਕਰਨ ਦੇ ਲਈ ਲੋਕ ਆਏ ਆ, ਕਿ ਉਹਨਾਂ ਦੀ ਰਸਤੇ ਦੀ ਤੁਸੀਂ ਰੁਕਾਵਟ ਬਣੋ? ਮੈਂ ਸਮਝਦਾ ਕਿ ਇਹ ਜਿਹੜਾ ਐਕਸ਼ਨ ਅੱਜ ਇਹਨਾਂ ਨੇ ਕੀਤਾ, ਇਹ ਬਿਲਕੁਲ ਵੀ ਨਿੰਦਾਯੋਗ ਹੈ ਔਰ ਪੂਰੇ ਕਿਸਾਨ ਭਾਈਚਾਰੇ ਨੂੰ ਇਹਦੇ ਉੱਤੇ ਮੰਥਨ ਕਰਨਾ ਚਾਹੀਦਾ ਔਰ ਇਦਾਂ ਦੀ ਕਾਰਵਾਈਆਂ ਤੋਂ ਗੁਰੇਜ਼ ਕਰਨਾ ਚਾਹੀਦਾ।
ਉਹ ਕਹਿੰਦੇ ਕਿ ਅਸੀਂ ਲਗਾਤਾਰ ਜਿਹੜਾ ਵਿਰੋਧ ਕਰ ਰਹੇ ਆ, ਜ਼ਰੂਰੀ ਨਹੀਂ ਕਿ ਬਾਬਾ ਸਾਹਿਬ ਦਾ ਹੀ ਆ ਕੇ ਇੱਥੇ ਅਸੀਂ ਵਿਰੋਧ ਕੀਤਾ, ਅਸੀਂ ਤਾਂ ਜਗ੍ਹਾ ਜਗ੍ਹਾ ਵਿਰੋਧ ਕਰ ਰਹੇ ਹਾਂ।
ਹੋਰ ਵੀ ਚਲੋ ਗੱਲ ਹੈ ਕਿ ਅਗਰ ਬਾਬਾ ਸਾਹਿਬ ਦੀ ਨਮਨ ਕਰਨ ਦੇ ਵਿੱਚ ਇਹ ਆ ਕੇ ਖਲਲ ਪਾਣਗੇ, ਵਿਘਨ ਪਾਣਗੇ। ਮੈਂ ਇਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦਾ ਕਿ ਇਹ ਭੁਗਤਣੇ, ਇਹਨਾਂ ਨੂੰ ਭੁਗਤਣੇ ਪੈਣਗੇ ਜੇ ਇਦਾਂ ਦੀਆਂ ਕਾਰਵਾਈਆਂ ਕਰਨਗੇ।
ਤੇ ਕੋਈ ਕਾਰਵਾਈ ਕਰਾਈ ਜਾਊਗੀ?
ਯਾਰ, ਜਿਨ੍ਹਾਂ ਦਾ ਜੋ ਕਹਿਣਾ ਦੇਖੀ ਜਾਓ, ਉਹਨਾਂ ਦਾ ਕਹਿਣਾ।
ਕੋਈ ਕਾਰਵਾਈ ਕਰਾਈ ਜਾਊਗੀ?
ਹਾਂਜੀ, ਕਰਵਾਈ ਜਾਊਗੀ ਕਾਰਵਾਈ। ਅਸੀਂ ਬਾਬਾ ਸਾਹਿਬ ਦਾ ਅਪਮਾਨ ਕੀਤਾ ਗਿਆ। ਇਹ ਵੀ ਮੇਰੇ ਭੈਣ ਭਰਾ ਨੇ, ਸਾਰੇ ਵੱਡੇ ਬਾਬਾ ਸਾਹਿਬ ਦੇ ਸਨਮਾਨ ਲਈ ਸਾਰੇ ਪਹੁੰਚੇ ਨੇ, ਪਰ ਇਹਨੇ ਅਪਮਾਨ ਕੀਤਾ ਹੈ ਬਾਬਾ ਸਾਹਿਬ ਦਾ, ਇਹ ਬਹੁਤ ਨਿੰਦਨੀय ਹੈ। ਮੈਂ ਦਵਿੰਦਰ ਕਲੇਰ, ਚੇਅਰਮੈਨ ਐਸਸੀਬੀ ਸੈੱਲ ਪੰਜਾਬ ਤੋਂ। ਹਰ ਸਾਲ ਸ਼ੋਭਾ ਯਾਤਰਾ ਕਰਦੇ ਹਾਂ, ਲੇਕਿਨ ਉਹ ਕਦੀ ਨਹੀਂ ਹੋਇਆ, ਲੇਕਿਨ ਅੱਜ ਕਿਉਂ ਹੋਇਆ, ਇਹ ਬਹੁਤ ਨਿੰਦਣਯੋਗ ਹੈ। ਇਹਦੇ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਪ੍ਰਸ਼ਾਸਨ ਵੱਲੋਂ। ਇਹਨਾਂ ਸ਼ਬਦਾਂ ਨਾਲ ਮੈਂ ਜੈ ਭੀਮ, ਜੈ ਭਾਰਤ। ਡਾਕਟਰ ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।